ਤੁਸੀਂ ਦੇਖ ਰਹੇ ਹੋ Daily Post Punjabi. ਇਸ ਵੇਲੇ ਬਹਿਮਨ ਦੀਵਾਨਾ ਨਹਿਰ ਦੇ ਕੋਲੇ ਖੜੇ ਆ ਤੇ ਇੱਥੇ ਇੱਕ ਹੋਂਡਾ ਇਮੇਜ ਸਵਾਰੀਆਂ ਦੀ ਭਰੀ ਜਿਹੜੀ ਕਿ ਗੱਡੀ ਨਹਿਰ ਦੇ ਵਿੱਚ ਡਿੱਗ ਪਈ ਸੀਗੀ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਜਿਹੜੇ ਕਿ ਹੋਂਡਾ ਇਮੇਜ ਨੂੰ ਬਾਹਰ ਕੱਢ ਦਿੱਤਾ ਗਿਆ ਹੈਗਾ। ਮੌਕੇ ਤੇ ਪ੍ਰਸ਼ਾਸਨ ਪਹੁੰਚ ਚੁੱਕਿਆ ਸੀਗਾ ਤੇ ਤਮਾਮ ਜਿਹੜੀ ਕਿ ਗੱਲਬਾਤ ਕਰਾਂਗੇ, ਕਿੰਨਾ ਕੁ ਨੁਕਸਾਨ ਹੋਇਆ ਹੈ, ਕਿੰਨੀ ਕੀ ਜਿਹੜੀ ਕਿ ਸੱਟਾਂ ਵੱਜੀਆਂ ਹੈਗੀ ਸਵਾਰੀਆਂ ਤੇ। ਇਸ ਵਿਅਕਤੀ ਦਾ ਅੱਜ ਜਨਮ ਦਿਨ ਹੈਗਾ, ਤਾਂ ਬਾਈ ਨੂੰ ਤੈਰਨਾ ਵੀ ਨਹੀਂ ਆਉਂਦਾ। ਬਾਈ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਿਹੜੀ ਤੁਸੀਂ ਜਨਮ ਦਿਨ ਹੈਗਾ ਤੁਹਾਡਾ ਤੇ ਨਹਿਰ ਦੇ ਵਿੱਚ ਛਾਲ ਮਾਰ ਕੇ ਚਾਰ ਪੰਜ ਜਣਿਆਂ ਦੀ ਜਾਨਾਂ ਵੀ ਬਚਾਈਆਂ?
11 ਵਜੇ।
ਭਾਵੁਕ ਹੋ ਰਹੇ ਹੋ।
ਤੁਸੀਂ ਕਰ ਲਓ। ਸਰ, ਕਨਾਲ ਥਾਣੇ ਦੇ ਅੰਡਰ ਹੀ ਹੈ ਪੀਸੀਆਰ। ਹਾਂਜੀ ਸਰ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਤੁਸੀਂ ਇੱਕ ਚਾਰ ਪੰਜ
ਤਾਂ ਹੁੰਦੀ ਹੈ ਜੀ, ਹੁਣ ਛੋਟੇ ਛੋਟੇ ਬੱਚੇ ਸੀਗੇ ਜੀ। ਮੈਂ ਤਾਂ ਬਸ ਤੁਹਾਨੂੰ ਦੱਸਿਆ, ਪਹਿਲਾਂ ਵੀ ਦੱਸਿਆ, ਮੈਨੂੰ ਕੁਛ ਨਹੀਂ ਦੱਸਿਆ, ਇਕੱਲੇ ਬੱਚੇ ਦਿਸੇ। ਮੇਰੀ ਵੀ ਕੁੜੀ ਆਉ ਡਿੱਗੀ ਹੈ ਜੀ। ਹਾਂਜੀ ਸਰ, ਹਾਂਜੀ, ਬਸ ਆਪਾਂ ਜਾਨ ਬਚਾਉਣ ਦੀ ਕਰੀ ਉਹਨਾਂ ਦੀ।
ਤੁਹਾਡੀ ਨਾਈਟ ਡਿਊਟੀ ਹੁੰਦੀ ਹੈ ਕਿ ਡੇ?
ਹਾਂਜੀ, ਨਾਈਟ ਡਿਊਟੀ ਸੀਗੀ ਮੇਰੀ।
ਕਿਹੜਾ ਏਰੀਆ ਕਿਹੜਾ ਹੈ?
ਇਹ ਹੈਗਾ ਆਪਣਾ ਏਰੀਆ ਪਰਸਾ ਨਗਰ, ਪ੍ਰਤਾਪ ਨਗਰ, ਸਾਰਾ ਏਰੀਆ ਸਾਡੇ ਕੋਲ ਹੀ ਹੈ ਜੀ।
ਅੱਛਾ, ਜਦੋਂ ਗੱਡੀ ਡੁੱਬੀ ਹੈ ਪਾਣੀ ਦੇ ਵਿੱਚ ਤੇ ਤੁਸੀਂ ਮੌਕੇ ਤੇ ਇੱਥੇ ਹੀ ਸੀਗੇ ਕਿ?
ਨਹੀਂ ਸਰ, ਸਾਨੂੰ ਕਿਸੇ ਬੰਦੇ ਨੇ ਇਤਲਾਹ ਦਿੱਤੀ ਗੱਡੀ ਡਿੱਗ ਪਈ ਪਾਣੀ 'ਚ, ਅਸੀਂ 2 ਮਿੰਟ ਦੇ ਵਿੱਚ ਹੀ ਆ ਗਏ ਇੱਥੇ ਜੀ। ਹਾਂਜੀ ਸਰ।
ਕਰਦੇ ਜਨਮ ਦਿਨ ਹੈਗਾ ਅੱਜ, ਇਸ ਤਰ੍ਹਾਂ ਦੀ ਤੁਸੀਂ ਘਟਨਾ ਦੇ ਵਿੱਚ ਮੌਕੇ ਤੇ ਪਹੁੰਚੇ ਹੋ, ਜਾਨਾਂ ਬਚਾਈਆਂ, ਕਿੰਨਾ ਕੁ ਮਾਣ ਮਹਿਸੂਸ?
ਨਹੀਂ, ਬਹੁਤ ਖੁਸ਼ੀ ਹੋਈ ਹੈ ਸਰ ਵੀ ਸਾਰੇ ਬੱਚੇ ਸੇਫਲੀ ਆ ਗਏ ਜੀ। ਹਾਂ, ਹਸਪਤਾਲ ਦਾਖਲ।
ਐਮਐਲਏ ਸਾਹਿਬ ਆਏ ਆ, ਤੁਹਾਨੂੰ ਕੀ ਕਹਿ ਕੇ ਗਏ?
ਜੀ ਦੇਖੋ ਹੁਣ ਸ਼ਾਬਾਸ਼ ਦਿੱਤੀ ਸਾਨੂੰ ਜੀ ਸਰ।
ਬਾਕੀ ਕਹਿੰਦੇ 15
ਮੌਕੇ ਦੇ ਅਧਿਕਾਰੀ ਪਹੁੰਚੇ ਨੇ ਵੱਡੇ?
ਹਾਂਜੀ ਸਰ, ਆ ਗਏ ਸਾਡੇ ਐਸਓ ਸਾਹਿਬ।
ਕੁਝ ਕਹਿਣਾ ਚਾਹੁੰਦੇ ਹੋ ਹੋਰ ਮੁਲਾਜ਼ਮਾਂ ਨੂੰ?
ਠੀਕ ਆ ਜੀ ਬਸ।
ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਵਧੀਆ ਡਿਊਟੀ ਕਰੋ, ਵਧੀਆ ਆਪਦੇ ਟਾਈਮ ਨਾਲ ਆਓ ਤੇ ਜਿਹੜੇ ਇਹੋ ਜਿਹੀ ਕੋਈ ਹਾਦਸਾ ਹੁੰਦਾ, ਤੁਰੰਤ ਆਪਦਾ ਯੋਗਦਾਨ ਕਰੋ।
ਅਸੀਂ ਉੱਦਾਂ ਵੀ ਸਾਰੇ ਇੱਕ ਅੱਧੀ ਡੇਲੀ ਗਾਂ ਡਿੱਗਦੀ ਇੱਥੇ, ਡੇਲੀ ਕੱਢਦੇ ਰਹਿੰਦੇ ਹਾਂ ਸਰ। ਤਕਰੀਬਨ ਗਾਈਆਂ ਬਹੁਤ ਕੱਢਦੇ ਹਾਂ ਅਸੀਂ, ਬੱਚੇ ਵੀ ਕਈ ਵਾਰ ਛੋਟੇ ਜਿਹੇ ਬੱਚੇ ਬਹੁਤ ਉਹ ਕਰਦੇ ਹਾਂ ਅਸੀਂ। ਹਾਂਜੀ ਸਰ।
ਗੱਡੀ ਜਦੋਂ ਡਿੱਗੇ ਸੀਗੇ ਕਿ ਤੁਸੀਂ ਦੋਨੋਂ ਮੁਲਾਜ਼ਮ ਮੌਕੇ ਤੇ ਸੀਗੇ ਦੱਸਿਆ ਜਾ ਰਿਹਾ ਹੈਗਾ, ਪਾਣੀ ਚੋਂ ਕਿਸ ਤਰ੍ਹਾਂ ਕੱਢਿਆ ਗਿਆ ਹੈਗਾ? ਤੁਸੀਂ ਦੱਸਿਆ ਜਾ ਰਿਹਾ ਬਾਰੀਆਂ ਵੀ ਪ੍ਰੈਸ਼ਰ ਨਾਲ ਬੰਦ।
ਰੱਸਾ ਪਾ ਕੇ ਤੇ ਬੱਚੇ ਕੱਢ ਲਏ ਤੇ ਨਾਲੇ ਲੇਡੀ ਕੱਢ ਕੇ ਲਿਆ।
ਰੱਸਾ ਲਿਆਂਦਾ ਪਹਿਲੀ ਸਾਈਡ ਅਸੀਂ ਉਰਲੇ ਪਾਸੇ ਮੇਰੇ ਫੜ ਕੇ, ਮੈਂ ਤੇ ਕੁੜੀ ਹੈ ਆਪਣੀ ਹਰਪਾਲ ਕੌਰ, ਅਸੀਂ ਰੱਸਾ ਫੜਿਆ, ਅਸੀਂ ਪਹਿਲੀ ਸਾਈਡ ਬੰਨ ਧਰਤਾ, ਉਹ ਕੁੰਡੀ ਪਾ ਕੇ ਕੁੜੀ ਨੇ ਤੇ ਮੈਂ ਅਸੀਂ ਰੱਸਾ ਫੜ ਲਿਆ, ਇੰਨੇ ਪਬਲਿਕ ਹੋਰ ਆ ਗਈ ਇਹਨੇ ਤੇ
ਰੱਸਾ ਆਪਦਾ ਲਿਆਂਦਾ ਸੀ।
ਬਹੁਤ ਮਦਦ ਕਰੀ ਪਬਲਿਕ ਨੇ, ਬਹੁਤ ਮਦਦ ਕਰੀ।
ਪਬਲਿਕ ਨੇ ਬਹੁਤ ਜ਼ਿਆਦਾ ਮਦਦ ਕਰੀ। ਇੱਕ ਤਾਂ ਬੱਚਾ 1.5 ਸਾਲ ਦਾ ਸੀ।
ਸਰ, ਮੈਂ ਤਾਂ ਲੋਕਲ ਹੀ ਰਹਿੰਦਾ ਜੀ ਬਠਿੰਡੇ। ਹਾਂਜੀ, ਪਿੱਛੇ ਮੇਰੇ ਪਿੰਡ ਹਰਕ੍ਰਿਸ਼ਨਪੁਰਾ ਮੇਰਾ ਜੀ, ਮੈਂ ਸਰਖਾਨੇ ਕੋਲ ਸਰ। ਗੁੜੀਆ ਛੋਟੀ ਮੇਰੀ 6 ਸਾਲ।
ਦੱਸਿਆ ਕੀ ਸੀਨ ਕੀ ਤਿਆਰ ਹੋਇਆ ਤੁਹਾਡੇ ਅੱਖਾਂ ਮੂਹਰੇ?
ਸਰ, ਮੈਨੂੰ ਤਾਂ ਐਂ ਹੀ ਲੱਗਿਆ ਜੀ ਮੇਰੀ ਬੇਟੀ ਡੁੱਬੀ ਹੈ। ਹਾਂਜੀ, ਜਦ ਬਿਲਕੁਲ ਛੋਟੇ ਛੋਟੇ ਬੱਚੇ ਸੀ, ਤੁਸੀਂ ਦੇਖੋ ਜਾ ਕੇ ਹਸਪਤਾਲ 'ਚ ਜਮੀ ਛੋਟੇ ਛੋਟੇ ਬੱਚੇ ਆ ਜੀ।
ਹਾਂਜੀ।
ਤੇ ਹੁਣ ਠੀਕ ਨੇ ਕਿ ਉਹ?
ਹਾਂਜੀ ਸਰ, ਕਹਿੰਦੇ ਠੀਕ ਆ, ਠੀਕ ਆ ਸਰ, ਇੱਥੋਂ ਠੀਕ ਸੀਗੇ ਉਹ। ਇੱਕ ਬੱਚਾ ਥੋੜਾ ਸੀਰੀਅਸ ਜਿਹਾ ਸੀਗਾ, ਬਸ ਠੀਕ ਸੀਗਾ ਤਕਰੀਬਨ ਉਹ ਵੀ।
ਕਿੱਥੋਂ ਆ ਰਹੇ ਸੀਗੇ, ਕਿੱਥੇ
ਇੱਧਰ ਬੀੜ ਤਲਾਬ ਤੋਂ ਕਹਿੰਦੇ ਆ ਜੀ, ਇੱਧਰ ਬਠਿੰਡੇ ਸ਼ਹਿਰ।
ਆਇਆ ਕੋਈ ਪਰਿਵਾਰ ਦਾ ਆਇਆ ਕੋਈ ਬੰਦਾ ਇਹਨਾਂ ਦਾ?
ਸਰ ਉੱਥੇ ਹੀ ਆ ਸਾਰੇ, ਹਸਪਤਾਲ 'ਚ ਹੀ ਆ ਸਰ। ਹਾਂਜੀ।
ਸਰ, ਤੁਸੀਂ ਕਿੰਨੇ ਵਜੇ ਇਤਲਾਹ ਮਿਲੀ ਸੀ? ਕਿੰਨੇ ਤੁਹਾਡੇ ਜਿਹੜੇ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਸੀਗੇ? ਦੱਸਿਆ ਜਾ ਰਿਹਾ ਤੁਸੀਂ ਨਹਿਰ 'ਚ ਵੀ ਛਾਲ ਮਾਰੀ ਹੈ।
ਹਾਂਜੀ, ਮੈਨੂੰ 8:30 ਵਜੇ ਉੱਥੇ ਜਾ ਕੇ ਕਿਸੇ ਨੇ ਦੱਸਿਆ ਕਿ ਉੱਥੇ ਕਾਰ ਡਿੱਗ ਡਿੱਗ ਪਈ ਤੇ ਨਾਲ ਦੇ ਨਾਲ ਅਸੀਂ ਭੱਜ ਲਏ ਉੱਥੋਂ। ਗੱਡੀ ਉੱਧਰ ਜਾ ਰਹੇ ਸੀ ਸ਼ਹਿਰ ਵੱਲ, ਉੱਧਰੋਂ ਮੁੜ ਕੇ ਨਾਲ ਮੋੜੀ। ਜਦੋਂ ਮੈਂ ਦੇਖੀ ਤੇ ਮੈਂ ਆਪਦੀ ਵਰਦੀ ਰਸਤੇ ਤੁਰੇ ਜਾਂਦੇ ਉਹ ਸ਼ਰਟ ਉਤਾਰਤੀ ਤੇ ਪਿਸਟਲ ਫੜਾਤਾ ਤੇ ਮੈਂ ਨਾਲ ਦੇ ਛਾਲ ਮਾਰੀ।
ਤੈਰਨਾ ਆਉਂਦਾ ਤੁਹਾਨੂੰ?
ਹਾਂ, ਮੈਨੂੰ ਤੈਰਨਾ ਆਉਂਦਾ।
ਦੂਜੇ ਸਾਥੀ ਨੂੰ?
ਦੂਜੇ ਨੂੰ ਤਰਨਾ ਨਹੀਂ ਆਉਂਦਾ। ਇਹਨੂੰ ਅਸੀਂ ਤੁਰੰਤ ਉਹ ਕੱਢ ਕੇ ਰੱਸਾ ਫੜਾਇਆ, ਇਹ ਰੱਸਾ ਸਾਡੀ ਦੂਜੀ ਟੀਮ ਨੇ ਫੜਿਆ ਤੇ ਬੱਚੇ ਜਦੋਂ ਮੇਰੇ ਤੋਂ ਬਾਰੀ ਨਹੀਂ ਖੁੱਲੀ, ਦੂਜੇ ਪਾਸੇ ਪਾਣੀ ਵਹਾਅ ਸੀ ਤੇ ਦੂਜੇ ਪਾਸੇ ਹੋ ਕੇ ਮੈਂ ਬਾਰੀ ਭੰਨ ਕੇ ਤੇ ਬੱਚੇ ਕੱਢ ਕੱਢ ਕੇ ਛੱਤ ਤੇ ਗੱਡੀ ਤੇ ਬਿਠਾਈ ਗਏ। ਇੱਕ ਲੇਡੀ ਬਿਠਾਤੀ ਤੇ ਸਾਰੀ ਲੇਡੀ ਬਾਹਰ ਕੱਢ ਲਈ ਤੇ ਬੰਦੇ ਕੱਢ ਲਏ।
ਸਵਾਰੀ ਕਿੰਨੀ ਸੀਗੀ ਇਹਦੇ ਵਿੱਚ?
ਸਾਰੀ ਇਹਦੇ ਵਿੱਚ ਚਾਰ ਲੇਡੀ ਸੀ, ਨਾ ਦੋ ਲੇਡੀ ਸੀ ਤੇ ਚਾਰ ਬੱਚੇ ਸੀ ਤੇ ਦੋ ਜੈਂਟਸ ਸੀ।
ਸੱਟਾਂ ਸੁੱਟਾਂ ਲੱਗੀਆਂ ਹੋਣਗੀਆਂ?
ਸੱਟਾਂ ਕਿਸੇ ਦੇ ਕੋਈ ਨਹੀਂ ਵੱਜੀ, ਇੱਕ ਬੱਚਾ ਥੋੜਾ ਜਿਹਾ ਢਿੱਲਾ ਜਿਹਾ ਲੱਗਿਆ ਸੀ, ਪਾਣੀ ਸੀਗਾ, ਉਹ ਹਸਪਤਾਲ ਸਾਰੇ ਭੇਜਤੇ।
ਤਾਂ ਬਿਲਕੁਲ ਗੱਲਬਾਤ ਕਰਦੇ ਆਂ। ਐਮਐਲਏ ਸਾਹਿਬ, ਪਹੁੰਚੇ ਹੋ ਤੁਸੀਂ ਇੱਥੇ ਮੌਕੇ ਤੇ ਜਾਇਜ਼ਾ ਲੈਣ ਪਰ
ਹਾਦਸਾ ਸੀ, ਬਹੁਤ ਭਿਆਨਕ ਸੀ। ਅਗਰ ਇਸ ਦੇ ਵਿੱਚ ਦੇਰੀ ਹੋ ਜਾਂਦੀ ਤਾਂ ਬਹੁਤ ਜਾਨਾਂ ਦਾ ਨੁਕਸਾਨ ਹੋ ਸਕਦਾ ਸੀ, ਪਰਿਵਾਰ ਹੀ ਸਮਝ ਲਓ ਇੱਕ ਕਿਸਮ ਦਾ ਤਬਾਹ ਹੋ ਜਾਣਾ ਸੀ। ਇਹ ਸਾਡੇ ਜਿਹੜੇ ਇੱਥੇ ਮੁਲਾਜ਼ਮ ਨਹਿਰ ਦੇ ਉੱਤੇ ਉਹਦੇ ਨਾਕੇ ਤੇ ਡਿਊਟੀ ਤੇ ਸੀ, ਇਹਨਾਂ ਨੇ ਇੱਕ ਮਿੰਟ ਦੀ ਵੀ ਕੁਤਾਹੀ ਨਹੀਂ ਕੀਤੀ। 2 ਮਿੰਟ ਦੇ ਵਿੱਚ ਇਹਨਾਂ ਦਾ ਮੌਕੇ ਦੇ ਉੱਤੇ ਪਹੁੰਚਣਾ ਔਰ ਨਰਿੰਦਰ ਸਿੰਘ ਔਰ ਜਸਵੰਤ ਸਿੰਘ ਹੋਰਾਂ ਜਿਹੜੇ ਇਹਨਾਂ ਦੀ ਸਾਰੀ ਟੀਮ ਸੀ, ਇਹਨਾਂ ਨੇ ਤੁਰੰਤ ਆਪਦੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਛਾਲਾਂ ਮਾਰੀਆਂ। ਹਾਲਾਂਕਿ ਜਸਵੰਤ ਸਿੰਘ ਦਾ ਜਨਮ ਦਿਨ ਹੈ, ਮੈਂ ਤਾਂ ਵਧਾਈ ਦਿੰਦਾ, ਇਸ ਨੇ ਆਪਦੇ ਜਨਮ ਦਿਨ ਦੇ ਉੱਤੇ ਤਿੰਨ ਚਾਰ ਜ਼ਿੰਦਗੀਆਂ ਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ, ਨਹੀਂ ਉਹਨਾਂ ਦੀ ਜ਼ਿੰਦਗੀ ਜਾ ਸਕਦੀ।
ਐਮਐਲਏ ਸਾਹਿਬ, ਇਹਨਾਂ ਨੂੰ ਤੈਰਨਾ ਨਹੀਂ ਆਂਦਾ, ਬੜੇ ਭਾਵੁਕ ਹੋਏ, ਗੱਲਬਾਤ ਵੀ ਕੀਤੀ ਇਹਨਾਂ ਨਾਲ। ਤੈਰਨ ਦਾ ਨਹੀਂ ਆਂਦਾ, ਫੇਰ ਵੀ ਬੱਚਿਆਂ ਦੀ ਜਾਨ ਬਚਾਈ, ਬਾਹਰ ਕੱਢਿਆ।
ਸੀਗੇ ਸਰ 8।
ਇਹ ਮਨੁੱਖਤਾ ਦੇ ਪ੍ਰਤੀ ਤੁਹਾਡੀ ਪਹੁੰਚ ਕੀ ਹੈ, ਇਹ ਦੱਸਦੀ ਹੈ ਕਿ ਇਹਦੀ ਪਹੁੰਚ ਹੈ ਨਾ ਜਿਹੜੀ, ਉਹ ਮਨੁੱਖਤਾ ਪ੍ਰਤੀ ਬਹੁਤ ਹੀ ਸੰਵੇਦਨਸ਼ੀਲ ਹੈ। ਇਸ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਹੈ, ਵਿਅਕਤੀ ਹੈ, ਉਹ ਹਮੇਸ਼ਾ ਹੀ ਲੋਕਾਂ ਦੇ ਕੰਮ ਆਉਂਦੇ ਨੇ। ਜਿਹੜਾ ਇਹਨਾਂ ਨੇ ਤੁਰੰਤ ਐਕਸ਼ਨ ਕਰਕੇ ਕਾਰ ਦਾ ਸ਼ੀਸ਼ਾ ਭੰਨਿਆ, ਬੱਚਿਆਂ ਨੂੰ ਬਾਹਰ ਕੱਢਿਆ ਔਰ ਦੂਜੇ ਵਿਅਕਤੀ ਨੂੰ ਬਾਹਰ ਕੱਢਿਆ, ਮੈਂ ਤਾਂ ਵਧਾਈ ਦਿੰਦਾ ਔਰ ਸਰਕਾਰ ਵੱਲੋਂ ਧੰਨਵਾਦ ਵੀ ਕਰਦਾ। ਇਹਨਾਂ ਨੇ ਆਪਦੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਈ ਹੈ ਔਰ ਮੈਂ ਆਪਣੇ ਵੱਲੋਂ ਬਤੌਰ ਐਮਐਲਏ, ਕਿਉਂਕਿ ਇਸ ਇਲਾਕੇ ਦਾ ਮੈਂ ਨੁਮਾਇੰਦਾ ਹੈ, ਇਹਨਾਂ ਦੇ ਲਈ ਜਿਹੜੀ 15 ਅਗਸਤ ਆਉਣ ਵਾਲੀ 15 ਅਗਸਤ ਨੂੰ ਡੀ ਸਾਹਿਬ ਨੂੰ ਲਿਖ ਕੇ ਭੇਜੂੰਗਾ ਕਿ ਇਹਨਾਂ ਦੀ ਸਾਰੀ ਟੀਮ ਨੂੰ ਸਨਮਾਨਿਤ ਕੀਤਾ ਜਾਵੇ, ਜਿਨ੍ਹਾਂ ਨੇ ਅੱਜ 7-8 ਜ਼ਿੰਦਗੀਆਂ ਬਚਾਈਆਂ।
ਐਮਐਲਏ ਸਾਹਿਬ, ਇੱਕ ਸਵਾਲ ਹੈ, ਲੋਕਾਂ ਦਾ ਸਵਾਲ ਹੈਗਾ, ਇੱਥੇ ਨਹਿਰ ਪੱਕੀ ਹੋਣ ਕਾਰਨ ਪਸ਼ੂ ਵੀ ਬਹੁਤ ਜ਼ਿਆਦਾ ਡਿੱਗਦੇ ਨੇਗੇ, ਇੱਥੇ ਗਰਿੱਲਾਂ ਲੱਗਣੀਆਂ ਚਾਹੀਦੀਆਂ।
ਮੈਂ ਸ਼ਾਇਦ ਤੁਸੀਂ ਸੁਣਿਆ ਨਹੀਂ, ਜਦੋਂ ਪਿਛਲੀ ਵਿਧਾਨ ਸਭਾ ਸੀ, ਮੈਂ ਵਿਧਾਨ ਸਭਾ ਦੇ ਵਿੱਚ ਇਸ ਮਸਲੇ ਨੂੰ ਰੱਖਿਆ ਸੀ ਵੀ ਜਾਂ ਤਾਂ ਉਸ ਦੇ ਉੱਤੇ ਟੋਵਾਲ ਬਣਾਈ ਜਾਵੇ। ਮੈਂ ਤਾਂ ਬਲਕਿ ਇਹ ਰਾਏ ਦਿੱਤੀ ਹੈ ਜਿਹੜੀ ਹਜੇ ਤੱਕ ਪ੍ਰਵੇਲ ਕਰਦੀ ਹੈ। ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਰੀ ਨਹਿਰ ਦੇ ਉੱਤੇ ਸੋਲਰ ਸਿਸਟਮ ਲਾ ਦਿਓ, ਨਾਲੇ ਤਾਂ ਉਸ ਤੋਂ ਇਨਕਮ ਪੈਦਾ ਹੋਏਗੀ ਔਰ ਨਾਲੇ ਜਿਹੜੀ ਹੈ ਇਹ ਇੱਕ ਕਿਸਮ ਦੀ ਦੀਵਾਰ ਲੱਗ ਜਾਏਗੀ ਔਰ ਉਸ ਤੋਂ ਪੈਦਾ ਹੋਣ ਵਾਲੀ ਬਿਜਲੀ ਹੈ ਜਿਹੜੀ, ਉਦੋਂ ਵੱਧ ਜਿਹੜਾ ਪੈਸਾ ਜਿੰਨਾ ਇਸ ਤੇ ਖਰਚ ਹੋਏਗਾ ਸਾਨੂੰ ਰਿਕਵਰ ਹੋ ਜਾਏਗਾ, ਕਿਉਂਕਿ ਕਾਰਪੋਰੇਸ਼ਨ ਅਸੀਂ ਬਿਜਲੀ ਮੁੱਲ ਵੀ ਲੈਂਦੇ ਹਾਂ ਬਿਜਲੀ ਬੋਰਡ ਤੋਂ। ਜਦੋਂ ਅਸੀਂ ਇਹ ਬਿਜਲੀ ਵਾਪਸ ਦੇਵਾਂਗੇ, ਉਹਦਾ ਪੈਸਾ ਕਾਰਪੋਰੇਸ਼ਨ ਕੋਲ ਆਊਗਾ। ਮੈਂ ਆਪਦੇ ਵੱਲੋਂ ਲਿਖ ਕੇ ਵੀ ਭੇਜਿਆ ਹੋਇਆ ਹੈ ਔਰ ਵਿਧਾਨ ਸਭਾ ਦੇ ਵਿੱਚ ਵੀ ਇਸ ਮਾਮਲੇ ਨੂੰ ਉਠਾਇਆ।